ਕੱਲਾ ਕੱਲਾ ਕਰ ਲਾਂਗੇ।
ਇੱਕ ਬੰਦਾ ਬੈਠਾ ਅੰਦਰ।
ਅੱਛਾ ਜੀ।
ਜੀ ਸਰ।
ਅੱਜ ਐਸਬੀਐਸ ਨਗਰ ਦੇ ਵਿੱਚ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਸਾਡੇ ਕੋਲ ਬੀਐਸਐਫ ਦੀ ਇੱਕ ਟੁਕੜੀ ਹੈ ਤੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹੈ। ਇਹ ਤੁਹਾਨੂੰ ਪਤਾ ਹੀ ਹੈ, ਇਲੈਕਸ਼ਨ ਦੇ ਮੱਦੇਨਜ਼ਰ ਅਸੀਂ ਪਹਿਲਾਂ ਵੀ ਜਿਹੜੇ ਫਲੈਗ ਮਾਰਚ ਕੱਢਦੇ ਰਹਿੰਦੇ। ਅੱਜ ਸਾਡਾ ਅ, ਨਵਾਂ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਹੈ, ਬੰਗਾ ਸਬ ਡਿਵੀਜ਼ਨ ਦੇ ਵਿੱਚ ਵੀ ਤੇ ਬਲਾਚੌਰ ਸਬ ਡਿਵੀਜ਼ਨ ਦੇ ਵਿੱਚ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਇਹਦੇ ਰਾਹੀਂ ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਅ, ਪੁਲਿਸ ਹੈਗੀ ਹੈ ਉਹ ਹਰ ਸਮੇਂ ਹਾਜ਼ਰ ਹੈਗੀ ਹੈ ਤੇ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ ਉਹਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਕਰਨ ਨਹੀਂ ਦਿੱਤੀ ਜਾਊਗੀ ਤੇ ਫਿਰ ਵੀ ਕੋਈ ਅ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦਾ ਹੈਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਪਬਲਿਕ ਪਲੇਸ 'ਤੇ ਕੋਈ ਚੈਕਿੰਗ ਚੱਲ ਰਹੀ ਹੈ ਸਰ ਲਗਾਤਾਰ?
ਆ ਬਿਲਕੁਲ ਜੀ ਬਿਲਕੁਲ, ਜਿਹੜੇ ਸਾਡੇ ਚਾਰ ਹਾਈਟੈਕ ਨਾਕਾਸ ਹੈਗੇ ਆ ਉੱਥੇ ਚੌਵੀ ਘੰਟੇ ਚੈਕਿੰਗ ਚੱਲਦੀ ਹੈ ਤੇ ਤੁਸੀਂ ਅ, ਦੇਖਿਆ ਹੋਵੇਗਾ ਕਿ ਜਿਹੜੇ ਰੀਸੈਂਟ ਦਿਨਾਂ ਦੇ ਵਿੱਚ ਸਾਡੀ ਉੱਥੇ ਰਿਕਵਰੀ ਵੀ ਹੈਗੀ ਹੈ। ਉਸ ਤੋਂ ਇਲਾਵਾ ਵੀ ਡੇਲੀ ਜਿਹੜੀ ਹੈਗੀ ਹੈ ਅਸੀਂ ਸ਼ਹਿਰ ਦੇ ਵਿੱਚ ਤੇ ਜਿਹੜੇ ਦੂਜੇ ਜ਼ਿਲ੍ਹਿਆਂ ਨਾਲ ਸਾਡੀਆਂ ਹੱਦਾਂ ਲੱਗਦੀਆਂ ਉੱਥੇ ਵੀ ਨਾਕਾਬੰਦੀ ਕਰਕੇ ਡੇਲੀ ਚੈਕਿੰਗ ਕੀਤੀ ਜਾਂਦੀ ਹੈ।
ਸਰ, ਜਿਨ੍ਹਾਂ ਤੇ ਬਲੈਕ ਫਿਲਮ ਲੱਗੀ ਹੋਈ ਜਾਂ ਵੀਆਈਪੀ ਲਿਖਿਆ ਜਾਂ ਪ੍ਰੈਸ ਲਿਖਿਆ, ਲੰਬੜਦਾਰ ਵਗੈਰਾ, ਉਹਨਾਂ ਗੱਡੀਆਂ ਦੀ ਬਹੁਤ ਘੱਟ ਚੈਕਿੰਗ ਕੀਤੀ ਜਾਂਦੀ ਹੈ।
ਔਰ ਦੇਖੋ ਜੀ, ਜਿਹੜੇ ਅਸ- ਅਸੀਂ ਨਾਕੇ ਲਗਵਾ ਰਹੇ ਹੈਗੇ ਆ ਜਾਂ ਜਿਹੜੇ ਸਾਡੇ ਚੌਵੀ ਘੰਟੇ ਨਾਕੇ ਚੱਲਦੇ ਆ, ਉਹਨਾਂ ਨੂੰ ਵੀ ਪੂਰੀਆਂ ਇੰਸਟਰਕਸ਼ਨਾਂ ਹੈਗੀਆਂ। ਜੇ ਕੋਈ ਮੋਟਰਸਾਈਕਲ ਹੈ ਬਿਨਾਂ ਨੰਬਰ ਪਲੇਟ ਤੋਂ ਹੈਗਾ ਜਾਂ ਕਿਸੇ ਕੋਲ ਆਰਸੀ ਨਹੀਂ ਹੈਗੀ ਜਾਂ ਅ, ਜਿਹੜੇ ਆ ਬੁਲਟ ਤੇ ਪਟਾਕੇ ਮਾਰਦੇ ਹੈਗੇ ਆ ਜਾਂ ਜਿਵੇਂ ਤੁਸੀਂ ਦੱਸਿਆ ਕਿ ਗੱਡੀਆਂ ਤੇ ਕਾਲੇ ਸ਼ੀਸ਼ੇ ਲਾਏ ਹੋਏ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ ਤੇ ਅਸੀਂ ਕਾਫੀ ਜਿਹੜੇ ਰੀਸੈਂਟਲੀ ਅਸੀਂ ਵੀਹ ਦੇ ਅਰਾਊਂਡ ਮੋਟਰਸਾਈਕਲ ਜਿਹੜੇ ਕੱਲ੍ਹ ਤੇ ਪਰਸੋਂ ਦੇ ਵਿੱਚ ਰਾਊਂਡ ਅਪ ਵੀ ਕੀਤੇ ਹੈਗੇ।
ਇਹ ਪਿੰਡਾਂ 'ਚ ਚੱਲੂਗਾ ਸਰ ਇਸ ਤਰ੍ਹਾਂ ਮੁਹਿੰਮ?
ਆ ਬਿਲਕੁਲ ਜੀ, ਜਿਹੜੇ ਜਿਵੇਂ ਤੁਹਾਨੂੰ ਦੱਸਿਆ ਸਾਡੇ ਨਾਕੇ ਵੀ ਚੱਲਣਗੇ ਤੇ ਅਸੀਂ ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਆ ਅਸੀਂ ਪਹਿਲਾਂ ਕੀਤੇ ਵੀ ਆ ਤੇ ਅੱਗੇ ਵੀ ਕਰਾਂਗੇ। ਜਿੱਦਾਂ ਔੜ ਹੈਗਾ, ਗੜੱਪੜ ਹੈਗਾ, ਇਹਨਾਂ ਏਰੀਆ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਵੀ ਕਾਫੀ ਕੀਤੇ ਹੈ।
ਸਰ
ਕੋਈ ਰਿਕਵਰੀ ਨਹੀਂ ਹੋ ਰਹੀ ਹੈ ਸਰ ਉਸ 'ਚ ਕਾਸੋ ਆਪਰੇਸ਼ਨ?
ਰਿਕਵਰੀ ਬਿਲਕੁਲ ਜੀ, ਅ, ਸਾਡੀ ਰਿਕਵਰੀ ਹੈਗੀ ਹੈ ਜੀ। ਅਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਅਰਾਊਂਡ ਤੁਸੀਂ ਦੇਖੋਗੇ ਤੀਹ ਦੇ ਅਰਾਊਂਡ ਜਿਹੜੇ ਸਾਡੇ ਐਨਡੀਪੀਐਸ ਤੇ ਐਕਸਾਈਜ਼ ਦੇ ਪਰਚੇ ਨੇ ਤੇ ਉਹਨਾਂ ਦੇ ਵਿੱਚ ਅਸੀਂ ਕਾਫੀ ਜਿਹੜੇ ਮੁਜਰਮ ਫੜ ਕੇ ਜੇਲ੍ਹਾਂ ਵਿੱਚ ਵੀ ਭੇਜੇ ਹੈਗੇ।
ਸਰ, ਆਪਰੇਸ਼ਨ ਦੌਰਾਨ ਕੁਝ ਨਹੀਂ ਮਿਲਦਾ, ਰਿਕਵਰੀ ਨਹੀਂ ਹੋ ਰਹੀ?
ਆਪਰੇਸ਼ਨ ਦੌਰਾਨ ਜਿਹੜੀ ਸਾਡੀ ਸਰਚ ਹੈਗੀ ਹੈ, ਅਸੀਂ ਕਾਫੀ ਬੰਦਿਆਂ ਨੂੰ ਰਾਊਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਤੇ ਪ੍ਰੀਵੈਂਟਿਵ ਐਕਸ਼ਨ ਲਏ ਜਾਂਦੇ ਉਹਨਾਂ ਦੇ।
ਸਰ, ਜ਼ਿਲ੍ਹਾ ਪੁਲਿਸ ਵੱਲੋਂ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ?
ਆ ਬਿਲਕੁਲ ਜੀ, ਸਾਡਾ ਅ, ਤੁਸੀਂ ਜੇ ਕੋਈ ਅ, ਤੁਹਾਡੀ ਕਿਸੇ ਦੀ ਵੀ ਕੋਈ ਸਾਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ, ਸਾਡਾ ਕੰਟਰੋਲ ਰੂਮ ਨੰਬਰ ਵੀ ਹੈਗਾ, ਸਾਨੂੰ ਇੱਕ ਸੌ ਬਾਰਾਂ ਤੇ ਵੀ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ ਜਾ ਸਕਦੀ ਹੈ।
ਠੀਕ ਹੈ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।